ਸੰਗਤ ਜੀ ਜਦੋਂ ਆਏ ਤੁਰੇ ਜਾਂਦੇ ਨੇ ਮਹਾਰਾਜ ਰਾਤ ਦਾ ਸਮਾਂ ਗੁਰੂ ਨਾਨਕ ਸਾਹਿਬ ਮਾਰੇ ਕਹਿੰਦੇ ਦੂਰ ਵੇਖ ਇੱਕ ਛਪਰੀ ਨਜ਼ਰ ਆਉਂਦੀ ਭਾਈ ਮਰਦਾਨਿਆ ਹਾਂ ਮਹਾਰਾਜ ਛਪਰੀ ਦਿਸਦੀ ਕਹਿੰਦੇ ਵੇਖ ਕੇ ਆਹ ਉਹ ਛਪਰੀ ਦਾ ਵੀ ਕੋਈ ਨਾ ਕੋਈ ਮਾਲਕ ਹੋਏਗਾ ਆਏ ਕਹਿੰਦੇ ਨੇ ਮਹਾਰਾਜ ਉਸ ਛਪਰੀ ਦਾ ਵੀ ਕੋਈ ਨਾ ਕੋਈ ਮਾਲਕ ਹੋਏਗਾ ਜਾ ਉੱਥੇ ਛਪਰੀ ਦੇ ਮਾਲਕ ਨੂੰ ਪੁੱਛ ਕੇ ਆ ਵੀ ਰਾਤ ਕੱਟ ਲਈ ਛਪਰੀ 'ਚ ਬਹਿ ਕੇ ਸਾਧ ਸੰਗਤ ਜਦੋਂ ਭਾਈ ਮਰਦਾਨਾ ਉਸ ਛਪਰੀ ਦੇ ਵਿੱਚ ਜਾਂਦਾ ਹੈ ਤੇ ਕੀ ਵੇਖਦਾ ਹੈ ਸਾਧ ਸੰਗਤ ਜੀ ਇੱਕ ਬਿਸਤਰਾ ਹੈ ਮੰਜਾ ਪਿਆ ਹੈ ਮੰਜੇ ਦੇ ਉੱਤੇ ਸਰੀਰ ਹੈ ਇੱਕ ਸਰੀਰ ਪਿਆ ਹਾਏ ਹਾਏ ਕਰਦਾ ਹੈ ਸਰੀਰ ਤੋਂ ਰੇਸ਼ੇ ਵਗਦੇ ਨੇ ਕੋੜ ਪਿਆ ਹੋਇਆ ਇੱਕ ਕੋੜ ਹੀ ਪਿਆ ਮੰਝੇ ਤੇ ਐਨੀ ਭੈੜੀ ਬਦਬੂ ਆਉਂਦੀ ਭੱਜ ਕੇ ਬਾਹਰ ਆ ਗਿਆ ਭਾਈ ਮਰਦਾਨਾ ਆ ਕੇ ਮਹਾਰਾਜ ਨੂੰ ਕਹਿੰਦਾ ਉਹ ਕਹਿੰਦਾ ਮਹਾਰਾਜ ਜੀ ਤੁਸੀਂ ਕਹਿੰਦੇ ਹੋ ਰਾਤ ਕੱਟਣੀ ਆਉਂਦੇ ਤਾਂ ਕੋਲ ਨਹੀਂ ਖੜਿਆ ਜਾਂਦਾ ਤੁਸੀਂ ਕਹਿੰਦੇ ਵੀ ਪੁੱਛ ਕੇ ਆ ਉਹ ਮਹਾਰਾਜ ਭਾਈ ਮਰਦਾਨਿਆ ਕੀ ਹੋਇਆ ਇਹਨਾਂ ਮਹਾਰਾਜ ਜੀ ਮੈਂ ਅੰਦਰ ਗਿਆ ਸੀ ਜਿਹੜਾ ਛਪਰੀ ਦਾ ਮਾਲਕ ਏ ਉਹ ਤਾਂ ਕੋੜੀ ਹੈ ਸਰੀਰ ਤੇ ਕੋੜ ਪਿਆ ਅੱਜ ਲਈਏ ਮਰਦਾਨੇ ਨਾਲ ਲੈ ਲਿਆ ਚੱਲ ਚੱਲੀਏ ਜਦੋਂ ਆਏ ਮਹਾਰਾਜ ਨੇ ਭਾਈ ਮਰਦਾਨੇ ਨੂੰ ਨਾਲ ਲੈ ਕੇ ਛਪਰੀ ਚ ਗਏ ਹੁਣ ਛਪਰੀ ਤੇ ਉਹ ਜਿਹੜਾ ਪਿਆ ਹੈ ਉੱਠ ਕੇ ਸਜਦਾ ਵੀ ਨਹੀਂ ਕਰ ਸਕਦਾ ਕੋੜ ਚੱਲਦਾ ਏ ਛਰੀ ਜੀ ਸਾਥ ਸੰਗਤ ਹੱਥ ਜੋੜ ਕੇ ਪੁੱਛਦਾ ਹੈ ਕਹਿੰਦਾ ਕੌਣ ਹੋ ਤੁਸੀਂ ਭਾਈ ਮਰਦਾਨਾ ਕਹਿੰਦਾ ਭਾਈ ਮਰਦਾਨਾ ਕਹਿੰਦਾ ਜੀ ਇਹ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸੁਣਿਓ ਇਹ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਰੱਬ ਆਪ ਧਰਤੀ ਤੇ ਆਇਆ ਜਗਤ ਜਲੰਦੇ ਨੂੰ ਤਾਰਨ ਵਾਸਤੇ ਹੁਣ ਨਾਮ ਬੜਾ ਸੁਣਿਆ ਸੀ ਉਹਨੇ ਸਤ ਸੰਗਤ ਜੀ ਹਰਾਨੀ ਦੀ ਹੱਦ ਨਾ ਰਹੇਗੀ ਬਿਸਤਰੇ ਤੇ ਪਿਆਈ ਅੱਖਾਂ ਚੋਂ ਜਲ ਵਗਦਾ ਹੈ ਹੱਥ ਜੋੜ ਕੇ ਕਹਿੰਦਾ ਕਹਿੰਦਾ ਦੁਨੀਆਂ ਦੇ ਮਾਲਕਾ ਮੈਨੂੰ ਤਾਂ ਮੇਰੇ ਘਰ ਦੇ ਨੇੜੇ ਨਹੀਂ ਲਾਉਂਦੇ ਮੇਰੇ ਤਾਂ ਕੋਈ ਨੇੜੇ ਖੜਨਾ ਪਸੰਦ ਨਹੀਂ ਕਰਦਾ ਤੈਨੂੰ ਦੁਨੀਆਂ ਲੱਭਦੀ ਫਿਰਦੀ ਮੱਥੇ ਟੇਕਦੀ ਸਜਦੇ ਕਰਦੀ ਏ ਐ ਦੁਨੀਆਂ ਦੇ ਮਾਲਕਾ ਮੇਰੇ ਵਰਗੇ ਕੋਹੜੀ ਦੇ ਛਪਰੀ ਚ ਤੂੰ ਚਰਨ ਕਿਵੇਂ ਪਾਦੇ ਮੇਰੇ ਘਰ ਕਿਵੇਂ ਆਦੇ ਮਹਾਰਾਜੀ ਤੁਹਾਡਾ ਨਾਮ ਬੜਾ ਸੁਣਿਆ। ਉਹ ਨਾਨਕ ਸਾਹਿਬ ਮਾਰੇਗੇ ਲਈ ਤੇਰਾ ਨਾਂ ਕੀ? ਇਹਨਾਂ ਜੀ ਮੇਰਾ ਨਾਮ ਏ ਪ੍ਰੇਮਾ ਕੋੜੀ। ਲੋਕੀ ਮੈਨੂੰ ਕੋੜੀ ਕਹਿ ਕੇ ਬੁਲਾਉਂਦੇ ਨੇ। ਇਹ ਕਿਵੇਂ ਹੋਇਆ ਸਭ? ਪਿੰਡ ਦੇ ਬਾਹਰ ਬਾਹਰ ਅਸੀਂ ਤਾਂ ਰਾਤ ਕੱਟਣੀ ਸੀ ਤੇਰੀ ਹਾਲਾਤ ਵੇਖੀ ਤੇਰੇ ਰਿਸ਼ਤੇਦਾਰ ਭੈਣ ਭਰਾ ਮਾਤਾ ਪਿਤਾ ਬੱਚੇ ਤੇਰੇ ਏਨਾ ਮਹਾਰਾਜ ਜੀ ਜਦੋਂ ਮੇਰਾ ਸਰੀਰ ਅਰੋਗ ਸੀ ਜਦੋਂ ਮੈਂ ਤੰਦਰੁਸਤ ਸੀ ਉਹ ਮਹਾਰਾਜ ਮੈਂ ਬੱਚਿਆਂ ਨੂੰ ਘਰ ਵਿੱਚ ਕਮਾ ਕੇ ਮਾਇਆ ਲਿਆਉਂਦਾ ਸੀ ਮੇਰਾ ਬੜਾ ਸਤਿਕਾਰ ਸੀ ਬੜਾ ਸੰਭੁਚਦੇ ਸੀ ਮਹਾਰਾਜ ਮੇਰਾ ਕੋਈ ਕਰਮ ਐਸਾ ਆ ਗਿਆ ਜਿੰਦੇ ਕਰਕੇ ਸਰੀਰ ਤੇ ਕੋੜ ਪੈ ਗਿਆ ਕੋੜੀ ਹੋ ਗਿਆ ਮੈਂ ਮਹਾਰਾਜ ਤੁਸੀਂ ਪੁੱਛਦੇ ਹੋ ਬੱਚੇ ਪਰਿਵਾਰ ਕਿ ਨਾ ਮਹਾਰਾਜ ਜੀ ਜਦੋਂ ਮੈਨੂੰ ਬਿਮਾਰੀ ਲੱਗੀ ਬੜਾ ਇਲਾਜ ਕਰਾਇਆ ਵੈਦਾਂ ਨੇ ਡਾਕਟਰਾਂ ਨੇ ਸਭ ਨੇ ਜਵਾਬ ਦਿੱਤਾ ਮੇਰੇ ਘਰਦਿਆਂ ਨੇ ਮੇਰੇ ਘਰ ਤੋਂ ਮੰਜਾ ਬਾਹਰ ਕੱਢਦਾ ਮੈਂ ਬਿਲਕਦਾ ਸੀ ਹਾਏ ਹਾਏ ਕਰਦਾ ਸੀ ਮੇਰੇ ਬੱਚਿਆਂ ਤੋਂ ਰੋਲਾ ਸਹਾਰਿਆ ਨਾ ਗਿਆ ਉਹ ਮਹਾਰਾਜ ਜੀ ਪਿੰਡ ਦੇ ਬਾਹਰ ਬਾਹਰ ਆ ਕੇ ਮੈਨੂੰ ਇੱਕ ਨਿੱਕੀ ਜੀ ਛਪਰੀਆ ਪਾਤੀ ਜਿੰਦੇ ਤੁਸੀਂ ਖੜੇ ਹੋ ਇੱਥੇ ਮੇਰਾ ਮੰਜਾ ਡਾਹਤਾ ਮਹਾਰਾਜ ਮੇਰੇ ਘਰ ਦੇ ਮੈਨੂੰ ਪ੍ਰਸ਼ਾਦਾ ਜਦੋਂ ਦੇਣ ਹੁੰਦੇ ਨੇ ਪ੍ਰਸ਼ਾਦਾ ਵੀ ਐਂ ਰੱਖ ਕੇ ਜਾਂਦੇ ਨੇ ਜਿਵੇਂ ਕੁੱਤੇ ਨੂੰ ਪ੍ਰਸ਼ਾਦਾ ਪਾਈਦਾ ਕੁਕਰ ਨੂੰ ਪ੍ਰਸ਼ਾਦਾ ਪਾਈਦਾ ਨਾ ਮੇਰੇ ਬੱਚੇ ਪੁੱਛਣ ਦਾ ਘਰ ਵਾਲੀ ਪੁੱਛੇ ਕੋਈ ਨਹੀਂ ਪੁੱਛਦਾ ਮਹਾਰਾਜ ਜੀ ਮੇਰੇ ਮੇਰੇ ਤੋਂ ਇੰਨੀ ਗਲਿਆਨ ਪਿੰਡ ਦੇ ਲੋਕ ਕਰਦੇ ਨੇ ਪਿੰਡ ਦੇ ਲੋਕਾਂ ਨੇ ਜੇ ਲੰਘਣਾ ਹੋਵੇ ਮੇਰੀ ਛਪਰੀ ਦੇ ਦੂਰੋਂ ਦੀ ਹੋ ਕੇ ਲੰਘੇ ਮੇਰੇ ਤਾਂ ਨੇੜੇ ਵੀ ਨਹੀਂ ਕੋ ਲੱਗਦਾ ਰੋ ਰੋ ਕੇ ਮਾਰਾ ਇਹਨੂੰ ਹਾਲ ਸੁਣਾਉਂਦਾ ਸਾਥ ਸੰਗਤ ਸੱਚੇ ਪਾਤਸ਼ਾਹ ਜਦੋਂ ਮਾਇਆ ਸੀ ਜਦੋਂ ਤੰਦਰੁਸਤੀ ਸੀ ਮੇਰੇ ਸਭ ਕੁਝ ਸੀ ਸੱਜਣ ਮਿੱਤਰ ਦੋਸਤ ਸਾਰੇ ਨਾਲ ਸੀ ਸਾਥ ਸੰਗਤ ਇੱਕ ਗੱਲ ਚੇਤੇ ਰੱਖਿਓ ਜਦੋਂ ਕੋਈ ਮੁਸੀਬਤ ਪੈ ਜਾਏ ਰੱਬ ਨਾ ਕਰੇ ਜਦੋਂ ਸਾਡੇ ਤੇ ਦੁੱਖ ਦਾ ਸਮਾਂ ਆ ਜੇ ਨਾ ਉਦੋਂ ਦੋ ਇੱਕ ਤਾਂ ਰੱਬ ਕਦੇ ਤੋਖਾ ਨਹੀਂ ਦਿੰਦਾ ਇੱਕ ਕਦੇ ਰੱਬ ਦਾ ਪਿਆਰਾ ਤੋਖਾ ਨਹੀਂ ਦਿੰਦਾ ਬਾਕੀ ਜਿੰਨੀ ਦੁਨੀਆ ਸਭ ਸਵਾਰਥੀ ਦਿੰਦੀ ਜਿੰਨੀ ਦੁਨੀਆ ਸਾਥ ਸੰਗਤ ਜੀ ਬੱਚੇ 20 ਸਾਲ ਛੱਡ ਜਾਣਗੇ ਘਰ ਵਾਲੀ ਵੀ 20 ਸਾਲ ਛੱਡ ਦੇਗੀ ਮਾਤਾ ਪਿਤਾ ਵੀ ਕਿਸੇ ਹੱਦ ਤੱਕ ਸਾਥ ਦੇਣਗੇ ਸਤਸੰਗਤ ਦੇ ਤਾਂ ਦੁਨੀਆਂ ਦੇ ਲੋਕ ਐਸੇ ਨੇ ਜਉਂਦਿਆਂ ਜਉਂਦਿਆਂ ਦੀਆਂ ਛੱਡ ਪੀ ਲੈ ਇੱਕ ਇੱਕ ਅਕਾਲ ਪੁਰਖ ਵਾਹਿਗੁਰੂ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਪਿਆਰੇ ਸਤਸੰਗਤ ਜੀ ਜਉਂਦਿਆਂ ਤਾਂ ਕੀ ਛੱਡਣਾ ਮਰਿਆਂ ਤੋਂ ਬਾਅਦ ਵੀ ਸਾਥ ਨਿਭਾਉਂਦੇ ਇਹਨਾਂ ਮਰਜ਼ੀ ਤੁਸੀਂ ਕਰੀ ਜੋ ਜ਼ਿੰਦਗੀ ਦੀ ਰੋ ਰੋ ਕੇ ਕਹਿੰਦਾ ਮਹਾਰਾਜ ਜੀ ਕੌਣ ਬਣਦਾ ਇੱਥੇ ਆਪਣਾ ਹਮੇਸ਼ਾ ਪੜਦਾ ਹੁੰਨਾ ਮੈਂ ਧਾਰਨਾ ਸਾਰਿਆਂ ਤੁਸੀਂ ਸੋਸ਼ਲ ਮੀਡੀਆ ਤੇ ਸੁਣਦੇ ਹੋ ਬੋਲਿਓ ਪਿਆਰ ਨਾਲ ਇਹ ਅੱਜ ਦੇ ਹਾਲਾਤ ਹਨ ਕੌਣ ਕਿਸੇ ਦਾ ਬਣਦਾ ਮਾਰੇ ਕਹਿੰਦੇ ਤੈਨੂੰ ਰਾਜ਼ੀ ਕਰ ਦਈਏ ਐਂ ਪੁੱਛਦੇ ਤੈਨੂੰ ਰਾਜ਼ੀ ਕਰ ਦਈਏ ਸੁੱਖ ਦੇ ਦਈਏ ਇੱਕਦਮ ਹੈਰਾਨ ਹੋ ਕੇ ਬੋਲਦਾ ਕਹਿੰਦਾ ਮਹਾਰਾਜ ਸੁੱਖ ਉਹ ਵੀ ਮੇਰੀ ਜ਼ਿੰਦਗੀ ਚ ਮਾਰੇ ਸੁੱਖ ਦਾ ਤਾਂ ਮੈਂ ਨਾਮ ਹੀ ਭੁੱਲ ਗਿਆ ਮੇਰੀ ਜ਼ਿੰਦਗੀ ਚ ਸੁੱਖ ਕਦੇ ਆਏਗਾ ਮੈਨੂੰ ਪਤਾ ਨਹੀਂ ਮਹਾਰਾਜੀ ਮੈਨੂੰ ਸੁੱਖ ਕਿੰਨੇ ਦੇਣਾ ਕਹਿੰਦੇ ਨਾਮ ਜਪ ਲੇਗਾ ਭਗਤੀ ਕਰ ਲੇਗਾ ਸੰਸਾਰ ਦਾ ਸਾਰੇ ਹਾਲਾਤ ਵੇਖ ਲੈ ਤੂੰ ਭਗਤੀ ਕਰੇਗਾ ਜੇ ਤੈਨੂੰ ਰਾਜ਼ੀ ਕਰ ਦਈਓ ਮਹਾਰਾਜੀ ਤੁਸੀਂ ਸੁੱਖ ਦੇ ਦੋ ਕਿ ਕਹਿੰਦੇ ਦੇ ਰਿਹਾ ਰੋਕੇ ਕਹਿੰਦਾ ਮਹਾਰਾਜ ਨੂੰ ਕਹਿੰਦਾ ਮਹਾਰਾਜ ਸੁੱਖ ਦੀ ਗੱਲ ਛੱਡੋ ਮਹਾਰਾਜ ਜੀ ਸੁੱਖ ਦੀ ਗੱਲ ਛੱਡ ਦਿਓ ਮੈਨੂੰ ਐਂ ਦੱਸ ਦਿਓ ਵੀ ਮੇਰੇ ਲੇਖ ਕੀ ਕਹਿੰਦੇ ਹੈ ਮੇਰੇ ਕਰਮਾਂ 'ਚ ਕਿੰਨਾ ਕੁ ਦੁੱਖ ਹੈ ਹੋਰ ਕਿਹੜੇ ਗੁਨਾਹ ਦੀ ਮਾਰ ਹੋਗੀ ਮੈਨੂੰ ਦੱਸੋ ਸਤਗੁਰ ਜੀ ਮੇਰੇ ਆਏ ਬੋਲਦੇ ਪ੍ਰੇਮ ਗੁਰ ਮਹਾਰਾਜੀ ਦੱਸੋ ਸਤਗੁਰ ਜੀ ਮੇਰੇ ਲੇਖ ਕੀਨੇ ਕਹੇ ਦੱਸੋ ਸਤਗੁਰ ਜੀ ਮੇਰੇ ਲੇਖ ਕੀਨੇ ਕਹੇ ਦੱਸੋ ਸਤਗੁਰ ਜੀ We're <laughs> going ਸੋ ਸਤਗੁਰ ਜੀ ਮੇਰੇ ਲੇਖ ਕੀ ਨੇ ਤੁਮ ਦੀ ਬਾਣੀ ਸੋ ਸਤਗੁਰ ਜੀ ਮੇਰੇ ਲੇਖ ਕੀ ਨੇ ਕਹਿਵੇ ਸੋ ਸਤਗੁਰ ਜੀ ਮੇਰੇ ਲੇਖ ਕੀ ਨੇ ਕੀ ਕਰਦੀਏ ਹਾਂ ਮਹਾਰਾ ਕਰ ਦੋ ਤਰਸ ਪ੍ਰੀਤ ਸਤਸੰਗਤ ਜੀ ਮੈਂ ਪਲ ਪਲ ਮਾਰੇ ਤੁਹਾਡਾ ਨਾਮ ਜਪਾਂਗਾ ਗੜਵਾ ਲਿਆਂਦਾ ਸਤਗੁਰੂ ਗੁਰੂ ਨਾਨਕ ਸਾਹਿਬ ਮਹਾਰਾਏ ਨੇ ਗੜਵੇ ਚੋਂ ਭਰਿਆ ਚੂਣਾ ਪਹਿਲਾ ਛਿੱਟਾ ਮਾਰਿਆ ਉਸ ਪ੍ਰੇਮੇ ਕੋੜੀ ਦੇ ਉਹਦੇ ਤਨ ਦੇ ਰੋਗ ਦੂਰ ਕਰਤੇ ਛੱਟਾ ਮਾਰਿਆ ਤਨ ਦਾ ਜੀ ਕਰਤਾ ਆਪਣੇ ਆਪ ਨੂੰ ਠੀਕ ਮਹਿਸੂਸ ਸਮੂ ਸਹੀ ਆ ਕੋਈ ਰੋਗ ਨਹੀਂ ਮਹਾਰਾ ਜੀ ਕਹਿੰਦੇ ਜਿੱਥੇ ਤਨ ਰਾਜੀ ਕੀਤਾ ਮਨ ਦਾ ਇਲਾਜ ਵੀ ਨਾਲ ਹੀ ਕਰ ਦਿੰਨੇ ਆ ਦੂਜਾ ਛੱਟਾ ਮਾਰਿਆ ਸਾਧ ਸੰਗਤ ਜੀ ਪ੍ਰੇਮੇ ਕੋੜੀ ਦਾ ਮਨ ਟਿਕਾ ਕੇ ਧੰਨ ਗੁਰੂ ਨਾਨਕ ਸਾਹਿਬ ਮਹਾਰਾ ਜੀ ਨੇ रोम रोम जो सिमरन चलाता बोलो शेर वाहे गुरु निहा रोम रोम जो सिमरन चलाया समाधि लग गई आनंद जो हो गया भाई मरदाना महाराज जी हम की होने जल चले गए ਮਹਾਰਾਜ ਜੀ ਇਹਨੂੰ ਮਿਲਣਾ ਨਹੀਂ ਕਹਿੰਦੇ ਸਮਾਧੀ ਤੋਂ ਬਾਹਰ ਆਏਗਾ ਆਪੇ ਮਿਲ ਲੈਣਾ ਪੜਾ ਕੀਤਾ ਗਾਂ ਲੰਘ ਗਈ ਜਦੋਂ ਮਹਾਰਾਜ ਦੇ ਜਾਣ ਤੋਂ ਬਾਅਦ ਪ੍ਰੇਮੀ ਕੋੜੀ ਦੀ ਸਮਾਧੀ ਖੁੱਲੀ ਸਰੀਰ ਰੋਗ ਹੋ ਗਿਆ ਆਪਣੇ ਪਿੰਡ ਵੱਲ ਭਜਿਆ ਜਾਂਦਾ ਪਿੰਡ ਨੂੰ ਦੁਰਿਆ ਜਾਂਦਾ ਪਿੰਡ ਦੇ ਲੋਕ ਵੇਖ ਕੇ ਹੈਰਾਨ ਕਹਿੰਦੇ ਪ੍ਰੇਮਾ ਇਹਨੂੰ ਤਾਂ ਕੋੜ ਸੀ ਵਾਧ ਜਵਾਬ ਦੇਗੇ ਡਾਕਟਰ ਜਵਾਬ ਦੇਗੇ ਇਹ ਤਾਂ ਕਦੇ ਰਾਜੀ ਨਹੀਂ ਸੀ ਹੋ ਸਕਦਾ ਪ੍ਰੇਮਿਆ ਉਹ ਤੈਨੂੰ ਰਾਜੀ ਕਿੰਨੇ ਕਰਤਾ ਹੱਥ ਜੋੜ ਕੇ ਕਹਿੰਦਾ ਦੁਨੀਆ ਤਾਂ ਪਾਸਾ ਵਟ ਗਈ ਸੀ ਦੁਨੀਆ ਦੇ ਲੋਕ ਮਿੱਤਰ ਸਜਣ ਘਰ ਦੇ ਸਭ ਪਾਸਾ ਵਟ ਗਏ ਸੀ ਪਰ ਗੁਰੂ ਨਾਨਕ ਦੇ ਬਾਹ ਨਹੀਂ ਛੱਡੀ ਮੈਨੂੰ ਬਾਬਾ ਨਾਨਕ ਮਿਲਿਆ ਸੀ ਐਸੀ ਕਿਰਪਾ ਕਰ ਗਿਆ ਪਹਿਲਾ ਛੱਟਾ ਮਾਰਿਆ ਤਨ ਦੇ ਰੋਗ ਦੂ ਦੂਜਾ ਛਿੱਟਾ ਮਾਰਿਆ ਮੇਰੇ ਮਨ ਦੇ ਰੋਗ ਕਟੇ ਸਾਥ ਸੰਗਤ ਜੀ ਪੜੀ ਸੀ ਨਾ ਧਾਰਮ ਉਹ ਬਦਲ ਦਿਆਂ ਤੱਕ ਦੀਨਾ ਨੇ ਬਦਲ ਦਿਆਂ ਤੱਕ ਦੀਨਾ ਨੇ मतिलबी सघीर मतिलबी सघंदी i oh, ਸਤ ਸੰਗਤ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ 1 2 4 ਨੂੰ ਨਹੀਂ ਆਕਾਸ਼ ਵਿੱਚ ਤਾਰੇ ਗਿਣੇ ਜਾ ਸਕਦੇ ਨੇ ਜਿਨ੍ਹਾਂ ਨੂੰ ਗੁਰੂ ਨਾਨਕ ਨੇ ਤਾਰਤਾ ਉਹ ਨਹੀਂ ਗਿਣੇ ਜਾ ਸਕਦੇ ਅੱਜ ਵੀ ਮਾਰੇ ਤਾਰਦੇ ਨੇ ਅੱਜ ਵੀ ਤਨ ਦੇ ਰੋਗ ਦੂਰ ਕਰਦੇ ਨੇ ਮਨ ਦੇ ਰੋਗ ਦੂਰ ਕਰਦੇ ਨੇ ਸਤ ਸੰਗਤ ਸ਼ਰਤ ਇਹ ਵੇ ਭਾਵਨਾ ਰੱਖ ਕੇ ਮਹਾਰਾਜ ਦੇ ਚਰਨਾਂ ਚ ਪਿਆਰੇ